ਲੁਧਿਆਣੇ ਤੋਂ ਆ ਭੈਣ ਜੀ, ਤੇ ਉਹ ਮੇਰੀ ਫਰੈਂਡ ਹੈ ਮਤਲਬ ਸਕੂਲ ਟਾਈਮ ਤੋਂ ਹੀ। ਤੇ ਵਾਹਿਗੁਰੂ ਉਹਨਾਂ ਨੇ ਮਤਲਬ ਮੈਂ ਉਹਨਾਂ ਨੂੰ ਜਿਵੇਂ ਸੰਗਤ ਮੈਨੂੰ ਗੁਰੂ ਪਾਤਸ਼ਾਹ ਨੇ ਮੈਨੂੰ ਜੋੜਿਆ ਤੇ ਫਿਰ ਮੈਂ ਅੱਗੇ ਉਹਨਾਂ ਕੋਲ ਗੱਲ ਕਰੀ ਤੇ ਉਹ ਵੀ ਵਾਹਿਗੁਰੂ ਜੁੜ ਗਏ। ਅੰਮ੍ਰਿਤ ਤਾਂ ਉਹਨਾਂ ਨੇ ਛਕਿਆ ਹੋਇਆ ਛੋਟੇ ਹੁੰਦਿਆਂ ਤੋਂ ਹੀ। ਤੇ ਵਾਹਿਗੁਰੂ ਉਹ ਉਹਨਾਂ ਨੂੰ ਵੀ ਜਿਵੇਂ ਹੁਣ ਸਿਮਰਨ ਉਹ ਕਰਦੇ ਆ, ਅੰਮ੍ਰਿਤ ਵੇਲਾ ਗੁਰੂ ਸਾਹਿਬ ਬਖਸ਼ਦੇ ਆ ਉਹਨਾਂ ਨੂੰ। ਤੇ ਨਗਰ ਕੀਰਤਨ ਸੀਗਾ ਵਾਹਿਗੁਰੂ ਉਹਨਾਂ ਦੇ ਨਗਰ 'ਚ, ਤੇ ਉਹਨਾਂ ਨੂੰ ਮਨ 'ਚ ਇਹ ਸੀਗਾ ਕਿ ਵੀ ਇੱਧਰੋਂ ਦੀ ਵੀ ਗਲੀ 'ਚ ਨਿਕਲੂਗਾ ਨਗਰ ਕੀਰਤਨ ਤੇ ਅਸੀਂ ਫੁੱਲਾਂ ਦੀ ਵੀ ਵਰਖਾ ਕਰਨੀ ਹੈ ਤੇ ਪੰਜ ਪਿਆਰਿਆਂ ਨੂੰ ਦੁੱਧ ਛਕਾਉਣਾ। ਤੇ ਵਾਹਿਗੁਰੂ ਉਹਨਾਂ ਨੇ ਤਿਆਰੀ ਕਰਕੇ ਰੱਖੀ ਤੇ ਜਦੋਂ ਨਗਰ ਕੀਰਤਨ ਆਇਆ ਤੇ ਨਗਰ ਕੀਰਤਨ ਗਲੀ 'ਚੋਂ ਨਹੀਂ ਨਿਕਲਿਆ ਵਾਹਿਗੁਰੂ, ਰੋਡ ਤੋਂ ਨਿਕਲਣ ਲੱਗ ਗਿਆ। ਤੇ ਕਹਿੰਦੀ ਮੇਰੇ ਦਿਲ ਨੂੰ ਇੰਨਾ ਲੱਗਿਆ ਕਿ ਗੁਰੂ ਪਾਤਸ਼ਾਹ ਮੈਂ ਤਾਂ ਤਿਆਰੀ ਕਰੀ ਸੀਗੀ ਤੇ ਹਾਰ ਵੀ ਬਣਾ ਕੇ ਰੱਖਿਆ ਸੀ ਤੁਹਾਡੇ ਵਾਸਤੇ ਤੇ ਤੁਸੀਂ ਤਾਂ ਉੱਧਰ ਦੀ ਚੱਲੇ ਹੋ। ਤੇ ਕਹਿੰਦੀ ਅਸੀਂ ਫਿਰ ਰੋਡ ਤੇ ਚਲੇ ਗਏ ਵੀ ਚਲੋ ਇੱਧਰ ਦਰਸ਼ਨ ਕਰ ਲੈਂਦੇ ਵੀ, ਪਰ ਦੁੱਧ ਨਹੀਂ ਛਕਾਇਆ ਜਾਣਾ ਵੀ ਉਹ ਤਾਂ ਘਰੇ ਸਾਰੀ ਤਿਆਰੀ ਕੀਤੀ ਹੋਈ ਸੀ ਵੀ ਥੋੜ੍ਹਾ ਦੂਰ ਪੈਂਦੀ ਹੈ ਰੋਡ ਘਰ ਤੋਂ। ਤੇ ਕਹਿੰਦੀ ਹਲੇ ਅਸੀਂ ਰੋਡ ਤੇ ਜਾ ਕੇ ਖੜ੍ਹੇ ਹੋਏ ਹਾਂ, ਸਾਰੇ ਨਿਕਲ ਗਏ ਜਿਵੇਂ ਬੱਚੇ ਹੁੰਦੇ ਆ ਅੱਗੇ, ਤੇ ਹੋਰ ਸਾਰਾ ਕਹਿੰਦੀ ਕੀਰਤਨ ਵਾਲੀਆਂ ਬੀਬੀਆਂ ਕਹਿੰਦੀ ਉਹ ਸਾਰੇ ਨਿਕਲ ਗਏ ਰੋਡ ਤੋਂ, ਤੇ ਸਿਰਫ ਪੰਜ ਪਿਆਰੇ ਤੇ ਗੁਰੂ ਪਾਤਸ਼ਾਹ ਜੀ ਪਿੱਛੇ ਤੇ ਸਵਾਰੀ ਹੈ ਨਾ ਉਹਨਾਂ ਦੀ ਵੀ ਉਹ ਰਹਿ ਗਏ ਸੀ, ਉਹ ਨਾ ਆਏ। ਕਹਿੰਦੀ ਅਸੀਂ ਦੇਖਿਆ ਵੀ ਇੱਧਰ ਦੀ ਵੀ ਹੋਰ ਅੱਗੋਂ ਨਹੀਂ ਆ ਨਹੀਂ ਰਹੇ ਹੈਗੇ। ਤੇ ਕਹਿੰਦੀ ਪਿੱਛੋਂ ਨਾ ਗਲੀ ਚੋਂ ਫਿਰ ਮੈਨੂੰ ਫੋਨ ਆ ਗਿਆ ਕਿਸੇ ਦਾ ਵੀ ਇੱਧਰ ਦੀ ਆ ਗਿਆ ਗੁਰੂ ਪਾਤਸ਼ਾਹ, ਵੀ ਇੱਧਰ ਦੀ ਆ ਗਏ ਆ ਪੰਜ ਪਿਆਰੇ। ਕਹਿੰਦੀ ਮੈਂ ਫਟਾਫਟ ਬਾਈਕ ਤੇ ਅਸੀਂ ਗਏ, ਕਹਿੰਦੀ ਘਰ ਗਏ ਤੇ ਕਹਿੰਦੀ ਅਸੀਂ ਜਿਵੇਂ ਹੀ ਘਰ ਪਹੁੰਚੇ ਤੇ ਉਵੇਂ ਹੀ ਕਹਿੰਦੀ ਅੱਗੋਂ ਪੰਜ ਪਿਆਰੇ ਤੁਰੇ ਆਉਣ। ਕਹਿੰਦੀ ਫਟਾਫਟ ਫੁੱਲਾਂ ਦੀ ਵਰਖਾ ਕਰੀ, ਗੁਰੂ ਪਾਤਸ਼ਾਹ ਨੂੰ ਹਾਰ ਚੜਾਇਆ, ਪੰਜਾਂ ਪਿਆਰਿਆਂ ਨੂੰ ਦੁੱਧ ਛਕਾਇਆ। ਕਹਿੰਦੀ ਉਸ ਟਾਈਮ ਇੰਨਾ ਵੈਰਾਗ ਆਇਆ ਵੀ ਗੁਰੂ ਪਾਤਸ਼ਾਹ ਤੁਸੀਂ ਇੰਨੀ ਨੇੜੇ ਹੋ ਕੇ ਸੁਣੀ। ਕਹਿੰਦੀ ਸਾਰੇ ਕਹਿਣ ਦੋ ਨਗਰ ਕੀਰਤਨ ਆ, ਕਹਿੰਦੀ ਮੈਂ ਕਿਹਾ ਨਹੀਂ ਦੋ ਨਹੀਂ ਇੱਕ ਹੀ ਆ। ਗੁਰੂ ਪਾਤਸ਼ਾਹ ਦਰਸ਼ਨ ਦੇਣ ਆਇਆ, ਮਨ ਦੀ ਭਾਵਨਾ ਉਹਨਾਂ ਨੇ ਸੁਣੀ। ਤੇ ਵਾਹਿਗੁਰੂ ਬਹੁਤ ਵਾਹਿਗੁਰੂ ਸਮਾਗਮ ਵਾਲੇ ਦਿਨ, ਕਿਉਂਕਿ ਮੇਰੇ ਇਨ-ਲਾਜ਼ 'ਚ ਘਰ ਦਾ ਮਾਹੌਲ ਇੰਨਾ ਕੁ ਜ਼ਿਆਦਾ ਖਰਾਬ ਸੀਗਾ ਵਾਹਿਗੁਰੂ, ਕਿਉਂਕਿ ਉਹ ਮੈਨੂੰ ਇਹ ਸੰਗਤ ਨਾਲ ਜੁੜਨ ਨਹੀਂ ਦਿੰਦੇ ਸੀ, ਪਰ ਗੁਰੂ ਪਾਤਸ਼ਾਹ ਨੇ ਟੁੱਟਣ ਵੀ ਨਹੀਂ ਦਿੱਤਾ ਵਾਹਿਗੁਰੂ, ਅੰਦਰ ਅੰਦਰ ਜੋੜੀ ਰੱਖਿਆ। ਤੇ ਵਾਹਿਗੁਰੂ ਮੇਰੇ ਹਸਬੈਂਡ ਪਹਿਲਾਂ ਥੋੜ੍ਹਾ ਬਹੁਤ ਮਨਾ ਕਰਦੇ ਸੀ, ਪਰ ਹੁਣ ਉਹ ਬਿਲਕੁਲ ਨਹੀਂ ਮਨਾ ਕਰਦੇ, ਹੁਣ ਉਹ ਮੇਰਾ ਸਾਥ ਦਿੰਦੇ ਆ। ਕਿਉਂਕਿ ਉਹਨਾਂ ਦੇ ਵਾਲ ਕੱਟੇ ਹੋਏ, ਅੰਮ੍ਰਿਤ ਦੀ ਦਾਤ ਨਹੀਂ ਲਈ ਗੁਰੂ ਪਾਤਸ਼ਾਹ ਕੋਲੋਂ, ਉਹਨਾਂ ਵਾਸਤੇ ਵੀ ਅੰਮ੍ਰਿਤ ਦੀ ਦਾਤ ਮੰਗਦੀ ਹਾਂ ਵਾਹਿਗੁਰੂ ਝੋਲੀ ਅੱਡ ਕੇ ਕਿ ਗੁਰੂ ਪਾਤਸ਼ਾਹ ਉਹਨਾਂ ਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ਣ। ਤੇ ਵਾਹਿਗੁਰੂ ਉਹਨਾਂ ਨੇ ਪੂਰਾ ਸਾਥ ਦਿੱਤਾ। ਤੇ ਸਿੰਘ ਆਏ ਵੀਰ ਜੀ ਹੁਣੀ ਜਦੋਂ ਇਹਨਾਂ ਦੇ ਸ਼ਾਮ ਨੂੰ ਪਹੁੰਚੇ ਆ 27 ਤਰੀਕ ਨੂੰ, 27 ਤਰੀਕ ਪਵਨ ਦੀ ਕਥਾ ਸੀਗੀ ਗੁਰਦੁਆਰਾ ਸਾਹਿਬ ਦੁਪਹਿਰ ਦੀ, ਤੇ ਸ਼ਾਮ ਦੀ ਕਥਾ ਸੀਗੀ ਹਰਵਿੰਦਰ ਵੀਰ ਜੀ ਦੀ। ਤੇ ਵਾਹਿਗੁਰੂ ਦੁਪਹਿਰੇ ਜਦੋਂ ਗੁਰਦੁਆਰਾ ਸਾਹਿਬ ਤੋਂ ਅਸੀਂ ਵਾਪਸ ਆਏ ਨਾ, ਤੇ ਸ਼ਾਮ ਨੂੰ ਫੇਰ ਜਾਣਾ ਸੀ। ਮੈਂ ਆਪਣੇ ਹਸਬੈਂਡ ਨੂੰ ਕਿਹਾ ਵੀ ਸ਼ਾਮ ਨੂੰ ਵੀਰ ਜੀ ਦੀ ਕਥਾ ਵੀ ਆਪਾਂ ਜਾਣਾ ਹੈ।
ਤੇ ਉਸ ਟਾਈਮ ਵਾਹਿਗੁਰੂ ਇਹਨਾਂ ਨੇ ਮੈਨੂੰ ਉਸ ਟਾਈਮ ਮਨਾ ਕਰਤਾ। ਮੈਨੂੰ ਕਹਿੰਦੇ ਵਰਕਸ਼ਾਪ ਕੰਮ ਬਹੁਤ ਆ, ਵੀ ਮੈਂ 10 ਵਜੇ ਤੱਕ ਨਹੀਂ ਆ ਸਕਦਾ ਘਰੇ, ਵੀ ਨਹੀਂ ਜਾਇਆ ਜਾਣਾ, ਵੀ ਸੁਣ ਤਾਂ ਲਈ ਆ ਕਥਾ ਤੂੰ। ਤੇ ਮੇਰਾ ਮਨ ਬਹੁਤ ਕਿ ਵੀ ਹਰਵਿੰਦਰ ਵੀਰ ਜੀ ਦੀ ਕਥਾ ਜ਼ਰੂਰ ਸੁਣਨੀ ਆ, ਵੀ ਮੈਂ ਸਿੰਘਾਂ ਨੂੰ ਸਹੀ ਨਾ ਮਿਲੀ ਵੀ ਨਹੀਂ ਸੀਗੀ, ਵੀ ਦੁਪਹਿਰੇ ਹੀ ਮਿਲੀ ਸੀ ਉਹਨਾਂ ਨੂੰ, ਤੇ ਮੈਂ ਠੀਕ ਤਰ੍ਹਾਂ ਮਿਲੀ ਵੀ ਨਹੀਂ ਹੈਗੀ, ਤੇ ਵੀ ਮੈਂ ਕਥਾ ਵੀ ਸੁਣਨੀ ਆ। ਤੇ ਵਾਹਿਗੁਰੂ ਮੈਂ ਅਰਦਾਸ ਕਰ ਰਹੀ ਸੀ ਗੁਰੂ ਪਾਤਸ਼ਾਹ ਅੱਗੇ ਕਿ ਗੁਰੂ ਪਾਤਸ਼ਾਹ ਜੀ ਤੁਸੀਂ ਲੈ ਕੇ ਆਉਣਾ, ਤੇ ਕਿਉਂਕਿ ਘਰੇ ਵੀ ਕਿਸੇ ਨੂੰ ਨਹੀਂ ਪਤਾ ਸੀਗਾ ਵੀ ਵੀਰ ਜੀ ਹੁਣੀ ਆਏ ਹੋਏ ਆ, ਸਿਰਫ ਮੇਰੇ ਹਸਬੈਂਡ ਨੂੰ ਹੀ ਪਤਾ ਸੀ। ਤੇ ਮੈਂ ਕਿਹਾ ਵੀ ਹੁਣ ਤੁਸੀਂ ਹੀ ਲੈ ਕੇ ਆਉਣਾ। ਤੇ ਇਹ ਮੈਨੂੰ ਕਹਿੰਦੇ ਸੀਗੇ ਵੀ ਪੋਸੀਬਲ ਹੀ ਨਹੀਂ ਹੈਗਾ, ਵੀ 10 ਵਜੇ ਤੋਂ ਪਹਿਲਾਂ ਮੈਂ ਆ ਨਹੀਂ ਸਕਦਾ ਘਰੇ, ਵੀ ਨਹੀਂ ਜਾਇਆ ਜਾਣਾ ਗੁਰਦੁਆਰਾ ਸਾਹਿਬ, ਸਾਨੂੰ ਮਾਰਕੀਟ 'ਚ ਆ ਗੁਰਦੁਆਰਾ ਬਾਜ਼ਾਰ 'ਚ। ਤੇ ਵਾਹਿਗੁਰੂ ਅਰਦਾਸ ਮੈਂ ਕਰ ਰਹੀ ਸੀ, ਹਲੇ ਅਰਦਾਸ ਕਰਦੀ ਹੋਈ ਸੀਗੀ ਤੇ ਇਹਨਾਂ ਦਾ ਫੋਨ ਆ ਗਿਆ ਮੈਨੂੰ। ਮੈਨੂੰ ਕਹਿੰਦੇ ਤੂੰ ਕੀ ਕਹਿੰਦੀ ਸੀਗੀ ਗੁਰਦੁਆਰਾ ਸਾਹਿਬ ਜਾਣ ਦਾ ਕੀ ਆ? ਮੈਂ ਕਿਹਾ ਵੀ ਕਥਾ ਵੀਰ ਜੀ ਦੀ ਆਪਾਂ ਜਾਣਾ। ਮੈਨੂੰ ਕਹਿੰਦੇ 8 ਵਜੇ ਤਿਆਰ ਰਹੀਂ, ਮੈਂ ਆ ਜਾਊਂਗਾ। ਵਾਹਿਗੁਰੂ 8:15 ਵੀਰ ਜੀ ਦੀ ਕਥਾ ਸੀ। ਉਹ ਅਰਦਾਸ ਕਰਦੇ ਕਰਦੇ ਹੀ ਇਹਨਾਂ ਦਾ ਫੋਨ ਆ ਗਿਆ ਵਾਹਿਗੁਰੂ ਮੈਨੂੰ ਕਿ ਵੀ ਜਾਣਾ ਕਥਾ 'ਚ। ਤੇ ਗੁਰੂ ਪਾਤਸ਼ਾਹ ਨੇ ਇੰਨੀ ਕਿਰਪਾ ਕੀਤੀ ਆ। ਤੇ ਇੱਕ ਹੋਰ ਐਕਸਪੀਰੀਅੰਸ ਆ, ਜਿਵੇਂ ਟੀਨੇਜਰਸ ਹੁਣ ਬੱਚੇ ਆ ਜਿਹੜੇ ਕਹਿੰਦੇ ਆ ਕਿ ਸਾਡੀ ਪੜ੍ਹਾਈ ਆ, ਅਸੀਂ ਸਿਮਰਨ ਨਹੀਂ ਕਰ ਸਕਦੇ ਜਾਂ ਸਾਡੇ ਕੋਲ ਟਾਈਮ ਨਹੀਂ ਹੈਗਾ। ਵਾਹਿਗੁਰੂ ਸਾਡੇ ਇੱਥੇ ਜਿਵੇਂ ਗੁਰੂ ਪਾਤਸ਼ਾਹ ਨੇ ਪਿਛਲੀ ਵਾਰ ਜਿਵੇਂ ਕਹਿ ਲਓ ਕਿ ਅੰਮ੍ਰਿਤ ਸੰਚਾਰ 'ਚ ਸਾਨੂੰ ਫਸਟ ਟਾਈਮ ਇੱਥੇ ਅੰਮ੍ਰਿਤ ਸੰਚਾਰ ਹੋਇਆ ਮਈ 'ਚ, ਤੇ ਉਦੋਂ ਗੁਰੂ ਪਾਤਸ਼ਾਹ ਨੇ ਇੱਕ ਜਿਵੇਂ ਕਹਿ ਲਓ ਕਿ ਗਿਫਟ ਦਿੱਤਾ ਸਾਨੂੰ, ਬੱਚੀ ਪ੍ਰਭਜੋਤ ਕੌਰ। ਤੇ ਵਾਹਿਗੁਰੂ ਗੁਰੂ ਪਾਤਸ਼ਾਹ ਦੀ ਇੰਨੀ ਕਿਰਪਾ, ਗੁਰਦੁਆਰਾ ਸਾਹਿਬ ਬਾਣੀ ਵਿਚਾਰ ਵੀ ਕਰਦੀ ਆ। ਤੇ ਉਹਦਾ ਸੀਗਾ ਜਾਣੀ ਇੰਨਾ ਕੁ ਜ਼ਿਆਦਾ ਉਹਦਾ ਬਿਜ਼ੀ ਸ਼ਡਿਊਲ ਚੱਲਦਾ ਸੀ, ਪਰ ਫਿਰ ਵੀ ਉਹ ਬਾਣੀ ਵਿਚਾਰ ਕਰਦੀ ਆ ਗੁਰਦੁਆਰਾ ਸਾਹਿਬ, ਗੁਰੂ ਪਾਤਸ਼ਾਹ ਆਪ ਕਰਾਉਂਦੇ ਆ ਉਹਦੇ ਕੋਲੋਂ। ਤੇ ਕੱਲ੍ਹ ਦਾ ਪ੍ਰੀ ਬੋਰਡ ਦਾ ਐਗਜ਼ਾਮ ਸੀਗਾ, ਤੇ ਮੈਨੂੰ ਕਹਿੰਦੀ ਆਂਟੀ ਮੇਰੀ ਜ਼ਿਆਦਾ ਤਿਆਰੀ ਨਹੀਂ ਸੀਗੀ, ਕਹਿੰਦੀ ਮੈਂ ਉਹਦਾ ਸਿਮਰਨ ਵਧਾਤਾ ਤੇ ਇੱਕ ਸੈਂਪਲ ਪੇਪਰ ਤਿਆਰ ਕਰ ਲਿਆ ਕਹਿੰਦੀ ਮੈਂ। ਤੇ ਕਹਿ ਰਹੀ ਜਦੋਂ ਸਵੇਰੇ ਵੀ ਮੈਂ ਸਿਮਰਨ ਕਰਕੇ ਗਈ, ਤੇ ਕਹਿ ਰਹੀ ਜਿਵੇਂ ਹੀ ਮੈਂ ਐਗਜ਼ਾਮ ਦੇਖਿਆ, ਪੇਪਰ ਦੇਖਿਆ ਨਾ, ਕੁਐਸਚਨ ਸ਼ੀਟ ਦੇਖੀ, ਤੇ ਕਹਿ ਰਹੀ ਪੂਰੇ ਦਾ ਪੂਰਾ ਸੈਂਪਲ ਪੇਪਰ ਆਂਟੀ, ਕਹਿ ਰਹੀ ਮੈਨੂੰ ਇੰਨੀ ਖੁਸ਼ੀ ਹੋਈ ਕਿ ਪੂਰਾ ਇੱਕ ਇੱਕ ਚੀਜ਼ ਮੈਨੂੰ ਆਉਂਦੀ ਸੀ। ਉਹ ਸ਼ੁਕਰਾਨਾ ਗੁਰੂ ਪਾਤਸ਼ਾਹ ਦਾ।
ਮੈਂ ਸੰਗਤ ਵਾਸਤੇ ਜੋ ਸਤਿਗੁਰ ਪਾਤਸ਼ਾਹ ਜੀਆਂ ਦਾ ਜਿੰਨਾ ਅਜੇ ਤੱਕ ਨਹੀਂ ਅੰਮ੍ਰਿਤ ਛਕਿਆ, ਜੇ ਮੇਰੀ ਆਵਾਜ਼ ਉਹਨਾਂ ਤੱਕ ਪਹੁੰਚਦੀ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਸਤਿਗੁਰ ਪਾਤਸ਼ਾਹ ਜੀ ਕਿੱਦਾਂ ਕਿਰਪਾ ਕਰਦੇ, ਕਿੱਦਾਂ ਆਪਣਾ ਬਣਾਉਂਦੇ ਤੁਹਾਨੂੰ। ਇੱਕ ਸਾਲ ਪਹਿਲਾਂ ਮੇਰੇ ਦੋ ਬੱਚੇ, ਦੋ ਗੁੱਡੀਆਂ, ਇੱਕ 5 ਸਾਲ ਦੀ, ਇੱਕ 12 ਸਾਲ ਦੀ। ਮੇਰੇ ਹਸਬੰਡ ਨੇ ਮੈਨੂੰ ਛੱਡਿਆ, ਉਹਨੇ ਲੋੜ ਤੋਂ ਵੱਧ ਜ਼ੁਲਮ ਕੀਤੇ ਕਿ ਮੈਂ ਇਹਨੂੰ ਪਾਗਲ ਕਰਾਰ ਕਰਦਾ, ਕੁਛ ਕਰਦਾ ਏਦਾਂ ਬਹੁਤ। ਪਰ ਸਤਿਗੁਰ ਪਾਤਸ਼ਾਹ ਜੀਆਂ ਨੇ ਇੱਕ ਦਿਨ ਐਸੀ ਕਿਰਪਾ ਕੀਤੀ, ਕੁਛ ਨਾ ਹੋਣ ਦੇ ਬਾਵਜੂਦ ਮੈਂ ਮੈਲਬਨ ਗੁਰਦੁਆਰਾ ਸਾਹਿਬ ਦੇ ਲਾਗੇ ਰਹਿੰਦੀ, ਜਿੱਥੇ ਮੈਂ ਉੱਥੋਂ ਦੇ ਨਾ ਗ੍ਰੰਥੀ ਸਾਹਿਬ ਮਹਾਰਾਜ ਜੀਆਂ ਨੂੰ ਸਾਰੇ ਮੈਂ ਉੱਥੇ ਕੀਰਤਨੀਏ ਜਥੇ ਜਿੰਨੇ ਵੀ 14-15 ਪਾਠੀ ਸਿੰਘ ਸੀ, ਮੈਂ ਉਹਨਾਂ ਨੂੰ ਬੁੱਕ ਕੀਤਾ। ਮੈਂ ਮੇਰੇ ਬੱਚੇ ਦਾ ਅੱਜ ਹੈਪੀ ਬਰਥਡੇ ਤੇ ਮੇਰੇ ਘਰੇ ਪ੍ਰਸ਼ਾਦਾ ਤੁਹਾਡੇ ਵਾਸਤੇ।
ਮੈਂ ਉਹਨਾਂ ਨੂੰ ਘਰੇ ਲੈ ਕੇ ਆਈ, ਪ੍ਰਸ਼ਾਦਾ ਛਕਾਇਆ, ਸਾਰਿਆਂ ਨੇ ਮੇਰੀ ਅਰਦਾਸ ਕੀਤੀ। ਮੈਂ ਉਹਨਾਂ ਦੇ ਚਰਨਾਂ 'ਚ ਮੈਂ ਪੈ ਕੇ ਮਾਫੀ ਮੰਗੀ, ਸਤਿਗੁਰੂ ਵੀ ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਤੇ ਮੇਰੀਆਂ ਭੁੱਲਾਂ ਨੂੰ ਬਖਸ਼ ਦਿਓ ਤੇ ਮੇਰਾ ਅੱਗੇ ਮਾਰਗਦਰਸ਼ਨ ਕਰਾਓ। ਤੇ ਤੁਸੀਂ ਸੱਚ ਨਹੀਂ ਮੰਨਣਾ ਵੀਰ ਜੀ, ਮੈਂ ਰਾਤ ਸੁੱਤੀ ਹਾਂ, ਮੈਂ ਅੰਮ੍ਰਿਤ ਵੇਲੇ ਹਮੇਸ਼ਾ ਮੈਨੂੰ ਗੁਰੂ ਮਹਾਰਾਜ ਜੀ ਉਠਾਉਂਦੇ, ਤੇ ਉਸ ਦਿਨ ਮੈਂ ਉੱਠੀ ਨਾ। ਮੈਂ ਕਿਹਾ ਵੀ ਅੱਜ ਸੈਚਰਡੇ ਛੁੱਟੀ ਬੱਚਿਆਂ ਨੂੰ, ਅੱਜ ਮੈਂ ਲੇਟ ਉੱਠੂੰਗੀ 4 ਵਜੇ। ਤੇ ਮੈਨੂੰ ਮੇਰੇ ਢਿੱਡ ਦੇ ਵਿੱਚ ਜਦੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਲੈ ਕੇ ਆਉਂਦੇ ਨਾ ਦਰਬਾਰ ਸਾਹਿਬ ਤੋਂ, ਅੰਮ੍ਰਿਤ ਵੇਲੇ ਥੱਲੇ ਉਤਰਦੇ ਤੇ ਅੱਗੇ ਸਾਜ਼ ਵੱਜਦੇ ਆ ਨਾ, ਉਹ ਪਹਿਲਾਂ ਮੇਰੇ ਢਿੱਡ ਵਿੱਚ ਵੱਜਦੇ ਸੀ ਸਾਜ਼, ਤੇ ਉਹ ਮੈਨੂੰ ਪੂਰੇ ਸੁਣਦੇ, ਤੇ ਮੈਂ ਛੇਤੀ ਛੇਤੀ ਉੱਠ ਗਈ। ਫਿਰ ਮੈਂ ਸੋਚਿਆ ਵੀ ਨਹੀਂ ਉਵੇਂ ਹੀ ਆ, ਮੈਂ ਫੇਰ ਸੌਂ ਗਈ। ਫਿਰ ਮੇਰੇ ਉਹ ਛਾਤੀ ਦੇ ਵਿੱਚ ਚੱਲਣੇ ਸ਼ੁਰੂ ਹੋ ਗਏ, ਛਾਤੀ ਤੋਂ ਚੱਲਦੇ ਚੱਲਦੇ ਮੇਰੇ ਕੰਨਾਂ 'ਚ ਗਏ, ਕੰਨਾਂ 'ਚ ਇਹ ਮੈਨੂੰ ਤਿੰਨ ਵੱਡੇ ਵੱਡੇ ਲੰਮੇ ਲੰਮੇ ਮੇਰੇ ਨਾਲ ਏਦਾਂ ਸਤਿਗੁਰ ਪਾਤਸ਼ਾਹ ਜੀਆਂ ਨੇ ਜਦੋਂ ਮੈਨੂੰ ਸੁਣਾਏ ਨਾ, ਜਦੋਂ ਤੀਜੀ ਵਾਰੀ ਇਹ ਮੇਰੇ ਨਾਲ ਚਾਂਸ ਹੋਇਆ 5 ਵਜੇ, ਮੈਂ ਛੇਤੀ ਛੇਤੀ ਉੱਠ ਗਈ। ਉੱਠ ਕੇ ਮੈਂ ਸਿਮਰਨ ਤੇ ਬਹਿ ਗਈ। ਉਸ ਦਿਨ ਮੇਰੇ ਮਾਇੰਡ ਨੂੰ ਸਤਿਗੁਰ ਪਾਤਸ਼ਾਹ ਜੀਆਂ ਨੇ ਫੱਟੀ ਤੇ ਜਿੱਦਾਂ ਹੀ ਫੱਟੀ ਪੋਚਦੇ ਆ ਨਾ, ਮੇਰੇ ਪੂਰੀ ਬੋਡੀ ਨੂੰ ਅੰਦਰੋਂ ਏਦਾਂ ਸਤਿਗੁਰ ਪਾਤਸ਼ਾਹ ਨੇ ਕੋਰਾ ਕਾਗਜ਼ ਬਣਾਤਾ ਸੀ ਤੇ ਇੱਕੋ ਹੀ ਆਵਾਜ਼ ਆਉਂਦੀ ਸੀ ਕਿ ਮੈਂ ਅੰਮ੍ਰਿਤ ਛਕਣਾ, ਮੈਂ ਅੰਮ੍ਰਿਤ ਛਕਣਾ। ਮੈਂ ਗੁਰਦੁਆਰਾ ਸਾਹਿਬ ਭਾਂਡੇ ਦੇਣ ਗਈ ਤੇ ਉੱਥੇ ਮੈਂ ਮੈਨੇਜਰ ਨਾਲ ਗੱਲ ਕੀਤੀ, ਮੈਂ ਕਿਹਾ ਬਾਬਾ ਜੀ ਮੈਂ ਅੰਮ੍ਰਿਤ ਛਕਣਾ, ਤੇ ਕਹਿੰਦੇ ਭੈਣ ਜੀ ਵੀ ਸੱਚੀ? ਮੈਂ ਕਿਹਾ ਹਾਂਜੀ ਵੀਰ ਜੀ। ਉਹਨਾਂ ਨੇ ਕਿਹਾ ਅੱਜ ਹੀ 12 ਵਜੇ ਅੰਮ੍ਰਿਤ ਸੰਚਾਰ ਹੋਣਾ ਜੀ, ਤੇ ਤੁਸੀਂ ਹੁਣੇ ਹੀ ਆਪਦਾ ਸੂਟ ਪਾ ਕੇ ਆਓ ਤੇ ਉੱਪਰ ਚੜੇ ਜੋ ਅੰਮ੍ਰਿਤ ਸੰਚਾਰ ਸ਼ੁਰੂ ਹੋ ਗਿਆ ਹੁਣ। ਤੁਸੀਂ ਸੱਚ ਨਹੀਂ ਮੰਨਣਾ, ਮੈਂ ਸਵੇਰੇ ਦੁਪਹਿਰੇ 12 ਵਜੇ ਦੀ ਬੈਠੀ ਤੇ ਰਾਤ 2:30 ਵਜੇ ਮੇਰੀ ਵਾਰੀ ਆਈ। ਸਤਿਗੁਰ ਪਾਤਸ਼ਾਹ ਦੇ ਨਾਲ ਮੈਨੂੰ ਮੇਰੀ ਉਦਣ ਤੋਂ ਲੱਗ ਕੇ ਤੇ ਅੱਜ ਤੱਕ ਮੇਰੇ ਪੂਰੀ ਬੋਡੀ ਦੇ ਵਿੱਚ ਇੱਕ ਕੋਰਾ ਕਾਗਜ਼ ਵਾ ਜਿਹੜਾ ਮੈਨੂੰ ਫੀਲ ਹੁੰਦਾ ਵਾ, ਕਦੀ ਕੋਈ ਸੋਚ ਵਿਚਾਰ ਨਹੀਂ, ਕਾਮ ਕ੍ਰੋਧ ਲੋਭ ਮੋਹ ਸਭ ਕੁਛ ਫੱਟੀ ਪੋਚੀ ਸਤਿਗੁਰ ਪਾਤਸ਼ਾਹ ਨੇ, ਸਿਰਫ ਇੱਕੋ ਹੀ ਨਜ਼ਰ ਆਉਂਦੇ। ਮੈਨੂੰ ਸਾਰੀ ਦੁਨੀਆ ਗੁਰਸਿੱਖ ਦਿਖਦੀ, ਮੈਨੂੰ ਏਦਾਂ ਲੱਗਦਾ ਇਹਨੇ ਵੀ ਅੰਮ੍ਰਿਤ ਛਕਿਆ, ਉਹਨੇ ਅੰਮ੍ਰਿਤ ਛਕਿਆ ਵੀ ਨਹੀਂ ਹੁੰਦਾ, ਪਰ ਮੈਨੂੰ ਏਦਾਂ ਲੱਗਦਾ ਮੇਰੇ ਗੁਰੂ ਦਾ ਪਿਆਰਾ ਆਉਣ ਡਿਆ। ਮੈਂ ਭੱਜ ਕੇ ਮਿਲੂੰਗੀ, ਰੋਵਾਂਗੀ, ਬੜਾ ਬੁਰਾ ਕਰੂੰ, ਮੈਨੂੰ ਬਾਅਦ ਚ ਪਤਾ ਲੱਗੂ ਇਹਨੇ ਅੰਮ੍ਰਿਤ ਨਹੀਂ ਛਕਿਆ। ਸਤਿਗੁਰ ਪਾਤਸ਼ਾਹ ਨੇ ਚਾਰੇ ਪਾਸੇ ਗੁਰਸਿੱਖ ਗੁਰਸਿੱਖ ਇਹੋ ਜਿਹੀ ਬਿਰਤੀ ਬਣਾਤੀ ਮੇਰੇ ਪਾਤਸ਼ਾਹ ਨੇ। ਬਿਆਨ ਕਰਨ ਵਾਲੀਆਂ ਗੱਲਾਂ ਨਹੀਂ, ਅਸੀਂ ਇਹਨਾਂ ਨੂੰ ਬਿਆਨ ਨਹੀਂ ਕਰ ਸਕਦੇ। ਵਾਹਿਗੁਰੂ ਜੀ ਸਾਡੇ ਨਾਲ ਕਿੰਨਾ ਪਿਆਰ ਕਰਦੇ। ਕੋਈ ਵੀ ਮਨ 'ਚ ਸਵਾਲ ਜਵਾਬ ਆਉਂਦਾ, ਉਹ ਸਵਾਲ ਦਾ ਆਨਸਰ ਮੈਨੂੰ ਗੁਰੂ ਪਾਤਸ਼ਾਹ ਜੀਆਂ ਨੇ ਏਦਾਂ ਸੁਣਾਉਣਾ। ਮੈਂ ਅੰਮ੍ਰਿਤ ਛਕਣ ਤੋਂ ਤੀਜੇ ਚੌਥੇ ਦਿਨ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈ, ਉੱਥੇ ਅੰਮ੍ਰਿਤ ਕੀਰਤਨ ਹੋਣ ਡਿਆ ਸੀਗਾ। ਜਦੋਂ ਹੀ ਮੈਂ ਐਂਟਰੀ ਕੀਤੀ, ਉਦੋਂ ਕੀਰਤਨੀਏ ਜਥੇ ਨੇ ਨਾ ਇੱਕ ਕੀਰਤਨ ਸ਼ੁਰੂ ਕੀਤਾ, ਬਹੁਤ ਜ਼ਿਆਦਾ ਖੂਬਸੂਰਤ। ਜਿੰਨੇ ਉਸ ਦਿਨ ਮੈਨੂੰ ਸਤਿਗੁਰ ਪਾਤਸ਼ਾਹ ਜੀ ਨੇ ਕਿਹਾ, ਅੱਜ ਉਹ ਦਿਨ ਵਾ ਜਿੱਦਣ ਮੈਂ ਤੇਰੇ ਸਾਰੇ ਲੇਖੇ ਪਾੜੇ। ਉਸ ਦਿਨ ਸਤਿਗੁਰ ਪਾਤਸ਼ਾਹ ਜੀ ਨੇ ਮੇਰੇ ਲੇਖੇ ਪਾੜੇ ਹੀ ਸਾਰੇ। ਉਹਨਾਂ ਨੇ ਕੀਰਤਨ ਗਾਇਆ ਕਿ ਨਾ ਲੇਖਾ ਪੁੱਛੀਏ ਜਿਸ ਨੂੰ ਤੇਰੀ ਜਿਸ, ਵੀਰ ਜੀ ਸੁਣਦੇ ਤੁਸੀਂ?
ਮਿਹਰ, ਹਾਂਜੀ ਮਿਹਰ।
ਹਾਂ, ਉਹਨਾਂ ਨੇ ਕਿਹਾ ਜਿਸ ਨੂੰ ਤੇਰੀ ਮਿਹਰ ਨਾ ਲੇਖਾ ਪੁੱਛੀਏ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਮੈਨੂੰ ਬੜਾ ਵੈਰਾਗ ਲਾਇਆ, ਪਰ ਸਤਿਗੁਰ ਪਾਤਸ਼ਾਹ ਜੀ ਨੇ ਕਿਹਾ ਮੈਂ ਤੇਰੇ ਅੱਜ ਸਾਰੇ ਲੇਖੇ ਪਾੜੇ, ਸਾਰੇ ਲੇਖੇ ਪਾੜੇ। ਮੇਰੇ ਸਤਿਗੁਰ ਪਾਤਸ਼ਾਹ ਨੇ ਇੰਨੀ ਕਿਰਪਾ ਕੀਤੀ, ਮੈਨੂੰ ਸਾਰੇ ਪਾਸੇ ਗੁਰੂ, ਚਾਰੇ ਪਾਸੇ ਗੁਰੂ ਨੇ, ਗੁਰੂ ਹੀ ਗੁਰੂ ਦੇਖਦਾ, ਮੈਨੂੰ ਕੁਛ ਨਹੀਂ ਹੋਰ ਦੇ। ਬਸ ਮੈਂ ਜਿੱਦਾਂ ਮੈਂ ਗੁਰੂ ਪਾਤਸ਼ਾਹ ਜੀ ਨੂੰ ਮੇਰੇ ਮਨ ਵਿੱਚ ਏਦਾਂ ਕਿ ਜਿੱਦਾਂ ਅੱਗੇ ਗੁਰੂ ਪਾਤਸ਼ਾਹ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੁਨੀਆ ਤੇ ਹੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੁਨੀਆ ਤੇ ਹੀ, ਉਦੋਂ ਲੋਕ ਕਿੰਨੇ ਭਾਗਾਂ ਵਾਲੇ ਸੀ ਜਿਨ੍ਹਾਂ ਨੇ ਗੁਰੂ ਮਹਾਰਾਜ ਜੀ ਨੂੰ ਫੇਸ ਟੂ ਫੇਸ ਵੇਖਿਆ, ਉਹਨਾਂ ਦੇ ਚਰਨਾਂ 'ਚ ਮੱਥਾ। ਏਦਾਂ ਮੇਰੇ ਮਨ 'ਚ ਖਿਆਲ ਆਉਂਦਾ ਕਿ ਸਤਿਗੁਰ ਪਾਤਸ਼ਾਹ ਜੀਆਂ ਨੇ ਸਾਨੂੰ ਏਦਾਂ ਮਿਲਣਾ ਵਾ ਕਿ ਅਸੀਂ ਏਦਾਂ ਵਾਹਿਗੁਰੂ ਦੇ ਚਰਨਾਂ 'ਚ ਝੁਕ ਜਾਣਾ, ਅਸੀਂ ਗੁਰੂ ਪਾਤਸ਼ਾਹ ਜੀ ਨੂੰ ਜੱਫੀ ਪਾਉਣੀ, ਉਹ ਦਿਨ ਕਿੱਦਣ ਆਉਣਾ। ਸਤਿਗੁਰੂ ਪਾਤਸ਼ਾਹ ਤੇਰੇ ਤੋਂ ਬਗੈਰ ਰੁੱਲ ਗਏ ਦੁਨੀਆ ਤੇ, ਬੜਾ ਰੋਲਿਆ ਦੁਨੀਆ ਨੇ, ਬੜਾ ਰੋਲਿਆ। 40 ਸਾਲ ਹੋ ਗਏ ਮੇਰੀ ਉਮਰ, 40 ਸਾਲ ਮੈਂ ਰੁਲੀ ਇਸ ਦੁਨੀਆ ਤੇ। ਇੱਕ ਸਾਲ ਤੋਂ ਜਨਮ ਹੋਇਆ ਵਾਹਿਗੁਰੂ ਨੇ, ਇੱਕ ਸਾਲ ਤੋਂ ਬਿਰਤੀ ਚੇਂਜ ਕੀਤੀ। ਕੁਛ ਹੋ ਜੇ, ਕੁਛ ਹੋ ਜੇ ਨਾ, ਮਿੰਟਾਂ ਸਕਿੰਟਾਂ ਚੋਂ ਮਨ ਚੋਂ ਗੱਲ ਨਿਕਲ ਜਾਂਦੀ, ਉਸੇ ਵੇਲੇ ਹੀ ਸਤਿਗੁਰੂ ਪਾਤਸ਼ਾਹ ਮੈਨੂੰ ਗੁਰਦੁਆਰਾ ਸਾਹਿਬ ਲੈ ਜਾਂਦੇ, ਮੈਨੂੰ ਉੱਥੋਂ ਹੀ ਆਨਸਰ ਆ ਜਾਂਦਾ ਵੀ ਤੇਰੀ ਇਸ ਗੱਲ ਦਾ ਆਹ ਜਵਾਬ ਹੈ। ਗੁਰੂ ਅੱਗੇ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ। ਅੱਗੇ ਜਾਣਾ ਗੁਰਦੁਆਰਾ ਸਾਹਿਬ, ਟੋਰ ਟੂਰ ਲਾ ਕੇ ਰੋਟੀ ਪ੍ਰਸ਼ਾਦਾ ਖਾਣਾ, ਘਰੇ ਆ ਜਾਣਾ। ਹੁਣ ਪਤਾ ਲੱਗਾ ਵੀਰ ਜੀ ਸਤਿਗੁਰ ਪਾਤਸ਼ਾਹ ਜੀ ਕਿੱਦਾਂ ਮੰਗਤੇ ਬਣਾਉਂਦੇ ਸੀ, ਕਿੱਦਾਂ ਗੁਰੂ ਪਾਤਸ਼ਾਹ ਜੀ ਦੇ ਹੁਣ ਕੁੱਤੇ ਦਰ ਦੇ ਬਣ ਕੇ ਕਿੱਦਾਂ ਉਹਦੇ ਦਰ ਤੇ ਜਾ ਕੇ ਮੰਗਣਾ ਨਾ। ਜੋ ਸਤਿਗੁਰ ਨੇ ਸੋਝੀ ਬਖਸ਼ੀ, ਹਰ ਇੱਕ ਇੱਕ ਵਰਡ ਕੀਰਤਨ ਦਾ, ਇੱਕ ਇੱਕ ਵਰਡ ਹੁਕਮਨਾਮਾ, ਇੱਕ ਇੱਕ ਵਰਡ ਜੋ ਵੀ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਉੱਥੇ ਇੱਕ ਇੱਕ ਗੱਲ ਸਾਡੇ ਤੇ ਢੁਕਣ ਡਈ ਹੁੰਦੀ ਸਾਡੇ ਤੇ, ਪਰ ਸਾਨੂੰ ਸਮਝ ਨਹੀਂ ਆਉਂਦੀ। ਸਾਨੂੰ ਸਮਝ ਉਦੋਂ ਆਉਂਦੀ ਜਦੋਂ ਸਤਿਗੁਰ ਪਾਤਸ਼ਾਹ ਜੀ ਆਪਣੀਆਂ ਰਹਿਮਤਾਂ ਵਰਸਾਉਂਦੇ ਨਾ, ਉਦੋਂ ਸਾਨੂੰ ਪਤਾ ਲੱਗਦਾ ਗੁਰੂ ਬਾਣੀ ਸਾਰੀ ਸਾਡੇ ਤੇ ਢੁਕਣ ਡਈ, ਸਾਡੇ ਤੇ ਸਾਨੂੰ ਕੀ ਮਾਰਗਦਰਸ਼ਨ ਕਰਾਉਣਾ ਚਾਹੁੰਦੀ। ਪਤਾ ਨੀ ਪਹਿਲਾਂ 40 ਸਾਲ ਬੀਤ ਗਏ ਬਾਬਾ ਜੀ, ਸਮਝ ਨਹੀਂ ਆਈ, ਪਰ ਸਤਿਗੁਰ ਦਾ ਬੜਾ ਸ਼ੁਕਰ ਕੀਤਾ, ਵਾਹਿਗੁਰੂ ਤੂੰ ਆਪਣਾ ਬਣਾ ਲਿਆ, ਜਨਮ ਦਿੱਤਾ ਸੱਚੇ ਪਾਤਸ਼ਾਹ। ਅੱਗੇ ਮਰਨ ਤੋਂ ਡਰਨਾ ਹੈ, ਮਰਾਂਗੇ, ਪਿੱਛੇ ਘਰ ਰਹਿ ਜੂ, ਬੱਚੇ ਹੁਣ ਇਹੋ ਜਿਹੀ ਸਤਿਗੁਰ ਨੇ ਬਿਰਤੀ ਬਣਾ ਦਿੱਤੀ, ਸਤਿਗੁਰੂ ਜੇ ਮਰਨਾ ਵੀ ਆ ਨਾ, ਦੁਨੀਆ ਛੱਡਣੀ, ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਲੈਣ ਆਉਣਾ, ਆਪਾਂ ਉਹਨਾਂ ਕੋਲ ਜਾਣਾ, ਹੋਰ ਅਸੀਂ ਕਿਤੇ ਨਹੀਂ ਜਾਣਾ, ਕਦੀ ਜਨਮ ਨਹੀਂ ਲੈਣਾ। ਸਤਿਗੁਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਅੰਮ੍ਰਿਤ ਦੀ ਦਾਤ ਬਖਸ਼ੀ, ਸਾਨੂੰ ਲੈਣ ਵੀ ਉਹਨਾਂ ਨੇ ਆਉਣਾ। ਅਸੀਂ ਇਹ ਨਹੀਂ ਕਹਿੰਦੇ ਸਾਨੂੰ ਜਮਾਂ ਨੇ ਲੈਣ ਆਉਣਾ, ਅਸੀਂ ਉੱਧਰ ਜਾਣਾ ਉੱਧਰ ਜਾਣਾ, ਕਦੀ ਸਤਿਗੁਰ ਪਾਤਸ਼ਾਹ ਜੀ ਆਪ ਲੈਣ ਆਉਂਦੇ ਆ। ਹੁਣ ਇੱਕੋ ਇੱਕੋ ਹੀ ਬਸ ਹੁਣ ਆਸ ਮਨ 'ਚ ਰਹਿ ਗਈ, ਸੱਚੇ ਪਾਤਸ਼ਾਹ ਹੁਣ ਨਹੀਂ ਡਰ ਕਿਸੇ ਦਾ, ਹੁਣ ਮਰਨ ਤੋਂ ਨਹੀਂ ਡਰਦੇ, ਹੁਣ ਮਰਾਂਗੇ ਤੇ ਸਿੱਧਾ ਤੇਰੇ ਦਰ ਤੇ ਹੀ ਜਾਵਾਂਗੇ, ਮੁੜ ਕੇ ਤੇ ਨਹੀਂ ਜੂਨਾਂ 'ਚ ਭਟਕਾਂਗੇ। ਇਹੋ ਜਿਹੀ ਸਤਿਗੁਰ ਮਹਾਰਾਜ ਜੀ ਨੇ ਬਿਰਤੀ ਬਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।